ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਹੋ ਗਿਆ ਬਲੌਗ ਸ਼ੁਰੂ ਆਪਣਾ ਤੇ ਬੰਦੇ ਆ ਗਏ ਆ ਨਵੇਂ। ਇੱਕ ਮੋਹਨ, ਇਹਨਾਂ ਨੂੰ ਤ- ਤਾੜ ਯਾਰ, ਜ਼ਰੂਰੀ ਆ ਇਹਨਾਂ ਨੂੰ ਤਾੜਨਾ, ਅੰਦਰ ਤਾੜ ਦਵਾਂ ਨੂੰ। ਤੇ ਇਹ ਹੋਰ ਦੋ ਬੰਦੇ ਨਵੇਂ ਆ ਗਏ ਆ। ਮੋਹਨ ਤੁਹਾਨੂੰ ਤੁਸੀਂ ਜਾਣਦੇ ਹੀ ਆ ਤੇ ਨਾਲ ਉਹਦੇ ਨਾਲ ਇੱਕ ਹੇਅਰ ਸ਼ੋਰ। ਇਧਰ ਆ ਪੁੱਤ ਓਏ। ਤੇ ਟਰੈਕਟਰ ਨੂੰ ਧੋ ਮੋਹਨ, ਉਹਨੂੰ ਵੀ ਧੋ, ਉਹਨੂੰ ਗਰੀਸ ਮਾਰੋ ਸਾਰੇ ਟਰੈਕਟਰ ਨੂੰ ਲਾ ਕੇ ਥੱਲੇ। ਚੱਲ ਅੰਦਰ। ਤੇ ਹੁਣ ਆਪਾਂ ਅੱਜ ਥੋੜੇ ਜਿਹੜੇ ਨਿੱਕੇ ਮੋਟੇ ਕੰਮ ਕਰਦੇ ਆ ਤੇ ਬਾਅਦ ਦੇ ਵਿੱਚ ਜੋ ਜੋ ਵੀ ਤੁਹਾਨੂੰ ਹੋਇਆ ਸਾਰਾ ਆਪਾਂ ਦਿਖਾਵਾਂਗੇ। ਨੂਰ ਵੀ ਪਹੁੰਚ ਗਿਆ ਵਾ ਤੇ ਸਾਰਾ ਸਿਸਟਮ ਦਿਖਾ ਕੇ ਤੇ ਗੱਠਾਂ ਦੀ ਅੱਜ ਤਿਆਰੀ ਕਰਨੀ ਮਸ਼ੀਨ ਨੂੰ, ਗੱਠਾਂ ਵਾਲੀ ਸੈੱਟ ਕਰਕੇ ਤੇ ਫਿਰ ਕਰਦੇ ਆ। ਅੱਜ ਸਾਰੀ ਦਿਹਾੜੀ ਆਪਣੀ ਲੰਘ ਗਈ ਸ਼ਹਿਰ ਹੀ। ਹੁਣ ਉੱਥੋਂ ਮਸ਼ੀਨ ਦਾ ਸਮਾਨ ਸਮੂਨ ਸਾਰਾ ਲਿਆਂਦਾ, ਤੇਲ ਤੂਲ ਵਗੈਰਾ, ਗਰੀਸ ਗਰੂਸ ਲੈ ਕੇ ਅਸੀਂ ਦੋਵੇਂ ਜਣੇ, ਮੈਂ ਮਨਰੂਪ ਸੋਣ। ਸਵੇਰੇ ਆਪਾਂ ਮਸ਼ੀਨ ਕਰਨੀ ਚਾਲੂ ਤੇ ਜਾ ਕੇ ਹੁਣ ਵੇਖਨੇ ਮਸ਼ੀਨ ਦਾ ਕਿਹੜਾ ਕਿਹੜਾ ਸਮਾਨ, ਨਟ ਬੋਲਟ ਸੈੱਟ ਕਰਕੇ ਤੇ ਕੀ ਬੰਦਿਆਂ ਨੇ ਕੰਮ ਕੀਤਾ ਅੱਜ, ਆਨੰਦ ਹੀ ਲੈਂਦੇ ਰਹੇ ਕਰਨ ਰਹੇ ਕੋ ਸਾਰਾ ਵੇਖ ਕੇ ਕਰਦੇ ਆ। ਤੇ ਇੱਕ ਵੀਰ ਨੇ ਕੱਲ ਮੈਸੇਜ ਕੀਤਾ, ਵੀਰ ਜੀ ਨਾਲ ਨਾਲ ਸੇਵਾ ਦੀ ਜ਼ਰੂਰ ਪਾਇਆ ਕਰੋ। ਹੁਣ ਵੀਰ ਜੀ ਆਪਣੇ ਕੋ ਉੱਥੇ ਬਾਹਲਾ ਯਾਰ ਨਾ ਪਹੁੰਚਿਆ ਨਹੀਂ ਜਾਂਦਾ, ਪਰ ਇੱਕ ਵੀਰ ਦੀ ਡਿਊਟੀ ਲਾਈ ਆ, ਉਹ ਵੀਡੀਓ ਪਾ ਦਿਆ ਕਰੂਗਾ ਤੇ ਵਿੱਚ ਤੁਹਾਡੇ ਨਾਲ ਬਲੌਗ ਦੇ ਵਿੱਚ ਜ਼ਰੂਰ ਐਡ ਕਰਿਆ ਕਰਾਂਗੇ। ਪਤਾ ਲੱਗਦਾ ਰਹਿੰਦਾ ਸੰਗਤਾਂ ਨੂੰ ਕਿੰਨੀ ਕੁ ਜਿਹੜੀ ਆ ਸੇਵਾ ਚੱਲਣ ਡਈ ਆ ਤੇ ਕਿੱਦਾਂ ਦਾ ਸਿਸਟਮ ਆ। ਠੀਕ ਆ ਵੀਰ ਜੀ, ਉਹ ਵੀ ਤੁਹਾਡੀ ਜਿਹੜੀ ਗੱਲ ਆ ਸਿਰ ਮੱਥੇ ਆ। ਤੇ ਬਾਕੀ ਹੁਣ ਅਸੀਂ ਬੈਲਰ ਬੂਲਰ ਮਸ਼ੀਨਾਂ ਮਸ਼ੀਨਾਂ ਚਾਲੂ ਕਰ ਦੇਣ ਲੱਗੇ ਆ। ਹੁਣ ਬਹੁਤ ਜਿਹੜਾ ਵਾ ਸਿਸਟਮ ਦੇ ਨਾਲ ਚੱਲਣਾ ਪਿਆ ਕਰਨਾ। ਤੇ ਪਹੁੰਚ ਗਏ ਸ਼ੈੱਡ ਦੇ ਵਿੱਚ। ਮਸ਼ੀਨ ਦਾ ਡੈਕ ਡੁੱਕ ਸਾਰਾ ਸੈੱਟ ਕਰ ਲਿਆ ਮੁੰਡਿਆਂ ਨੇ।
ਤਿੰਨ ਉਹ ਤਿੰਨ ਪੇਟੀਆਂ ਕਸਣ ਦਿਆ ਵਾ, ਦੋ ਥੋੜੀਆਂ ਵਾ।
ਤਿੰਨ ਲਾ ਲਾ, ਇੱਕ ਭੁੰਜੇ ਲਾ ਲਾ ਨਾ ਥੱਲਿਓਂ ਤਾਂਹ ਨੂੰ, ਥੱਲਿਓਂ ਤਾਂਹ ਨੂੰ ਵੀ ਡੈਕ ਲਾ ਲਓ, ਜਿੰਨੇ ਸਪੀਕਰ ਲੱਗਦੇ ਆ। ਥਾਂ ਬਥੇਰਾ ਵਾ, ਸੱਠ ਕਿੱਲੇ ਥਾਂ ਵਾ ਗੁਰੂਆ। ਮਸ਼ੀਨ ਨੇ ਡੈਕ ਡੁੱਕ ਹੋਊਗਾ, ਜਿੰਨੇ ਚਿਰ ਨੂੰ ਡੈਕ ਡੁੱਕ ਚੱਲਿਆ ਕਰਨਾ, ਓਨੇ ਚਿਰ ਨੂੰ ਤਰੇਲ ਪੈ ਜਾ ਕਰਨੀ।
ਸਪੀਕਰ ਵੇਖ ਲਵਾਏ ਆ ਵੀ ਇਹਨੇ ਕਹਿਣਾ ਬਾਈ ਬੈਠੇ ਨੇ।
ਨਹੀਂ ਨਹੀਂ, ਸਪੀਕਰ ਆਵਾਜ਼ ਯਾਰ ਅਕਸਰ ਡੈਕ ਹੁੰਦਾ ਵਾ ਸਿਰਫ ਡਰਾਈਵਰ ਨੂੰ ਸੁਣੇ, ਪਾਸੇ ਥੋੜਾ ਸੁਣਾਉਣਾ ਆਪਾਂ।
ਉਹੀ ਗੱਲ, ਡਰਾਈਵਰ ਨੂੰ ਨਹੀਂ ਨਾ ਸੁਣਦਾ ਸਪੀਕਰ।
ਹਾਂ, ਦਾਣੀ ਸਾਡਾ ਆ ਗਿਆ ਅੱਜ। ਦਾਣੀ ਪੁੱਤ, ਵਿੱਚ ਉਹਦੇ ਪਿਛਲੇ ਬੰਨੇ ਗਰੀਸ ਪਈ ਆ, ਗਰੀਸ ਗੰਨ ਪਈ ਆ, ਉਹ ਵੀ ਕੱਢ ਲਿਆ। ਤੇਲ ਤੁਸੀਂ ਮੰਗਾਇਆ? ਤੇਲ ਤੇਲ ਵੀ ਆਪਣਾ ਸਾਰਾ ਸਮਾਨ ਕੱਢ ਲਿਆ ਵਿੱਚ, ਚਾਬੀਆਂ ਪਾਨੇ, ਨਟ ਬੋਲਟ। ਨਟ ਜਿਹੜੇ ਆ ਉਹ ਸਾਰੇ ਪਾਓ ਲੀਟਰਾਂ ਦੇ ਵਿੱਚ ਵੱਖੋ ਵੱਖ ਕਰਕੇ, ਤੇਰਾਂ ਦੇ ਵੱਖਰੇ, ਦੂਜੇ ਵੱਖਰੇ। ਜਾਂ ਤੂੰ ਕਢਾ ਕੇ ਇਹਦੇ ਨਾਲ ਲੈ ਆ ਫਿਰ ਹੁਣ। ਸ਼ਾਵਾ ਸ਼ਾਵਾ ਪੁੱਤ ਸ਼ਾਵਾ, ਖੇਡੋ ਕੰਮ।
ਬਾਲਣ ਜਿਹੜਾ ਸਾਰਾ ਹੀ ਖਰਾਬ ਹੋ ਗਿਆ ਬਾਰਿਸ਼ਾਂ ਦਾ ਕਰਕੇ। ਆਪਾਂ ਨਾ ਯਾਰ ਆਹ ਸਾਰੀਆਂ ਲੱਕੜਾਂ ਲੁੱਕੜਾਂ ਪਾਸੇ ਕਰਕੇ ਨਾ ਆ ਸਾਰਾ ਥਾਂ ਵਾਹ ਕੇ ਬਣਾਉਣਾ, ਇੱਥੇ ਆਪਾਂ ਪਰਾਲੀ ਜਮ੍ਹਾਂ ਕਰਨੀ। ਚੰਗਾ ਮੋਹਨ, ਤੈਨੂੰ ਰੈਕਰ ਪੱਕਾ ਦੇ ਦੇਣਾ, ਰੈਕ ਚਲਾਈ ਜਾ ਬਸ। ਟਰਬੋ ਟਰੈਕਟਰ ਦੇ ਮੈਂ ਰੈਕ ਪਾ ਦੇਣਾ ਤੈਨੂੰ। ਚੰਗਾ ਕਿ ਬੁੱਥੇ ਵੱਢੇਗਾ? ਬੁੱਥੇ ਵਢਾਉਣੇ ਤੇਰੇ ਤੋਂ ਵੇ। ਗੱਠਾਂ ਤੇ ਮੈਂ ਇਕੱਲੇ ਬੰਨੀ ਜਾਣੀਆਂ। ਮੋਹਨ ਸਿੰਘ ਮਾਰਾਂ ਖਾਲੀ, ਨਿਕਲਦਾ ਪਾਣੀ ਪੂਰਾ ਹੁਣ। ਚਲੋ ਹੈ ਬਾਬਾ ਰਜਿੰਦਰ ਸਿੰਘ ਗਰਕ ਹੋ ਗਿਆ ਹੈ। ਸਬਜੀ ਆਪਣੀ ਜਿਹੜੀ ਆ ਲੱਗੀ ਆ, ਲਸਣ ਲੁਸਣ ਨਿਕਲਿਆ, ਗੋਡੀ ਮ- ਨਿਕਲੇਗਾ ਵੇ ਬੇਟਾ, ਨਿਕਲ ਆਇਆ ਸਾਰਾ, ਨਿਕਲ ਆਉਣਾ ਹੌਲੀ ਹੌਲੀ। ਗੋਡੀ ਮਾਰਨੀ ਪੈਣੀ, ਮੋਥਰਾ ਕਹਿੰਦੇ ਹੁੰਦੇ ਆ। ਕਹਿੰਦੇ ਨੇ ਗੋਡੀ ਜਾਈਏ ਤੇ ਮਗਰਲੇ ਬੰਨੇ ਆਂਦਾ ਹੁੰਦਾ, ਤੂੰ ਮਾੜਾ ਗਾਂਹ ਨੂੰ ਹੋ ਤੇ ਮਗਰੋਂ ਫੇਰ ਮੈਂ ਫੁੱਟਣਾ ਵਾ। ਮੋਥਰਾ ਹੁੰਦਾ ਪੈਲੀ ਦੇ ਵਿੱਚ। ਅਗਲੀ ਵਾਰ ਨੂੰ ਇਹਦੇ ਵਿੱਚ ਥੋੜਾ ਝੋਨਾ ਬੀਜਾਂਗੇ, ਜਿਹੜਾ ਕੱਖ ਕੁੱਖ ਮਰ ਜੂਗਾ, ਝੋਨਾ ਲਾ ਕੇ ਇਹਦਾ ਕੱਖ ਮਾਰ ਦਿੰਨੇ ਆ, ਸਬਜ਼ੀ ਹੋਰ ਕਿਤੇ ਲਾ ਲਾਂਗੇ। ਬਾਕੀ ਬਾਲਣ ਦੇ ਦੋ ਦਿਨ ਲਵਾ ਕੇ ਨਾ ਬਾਲਣ ਸਾਰਾ ਪਾਸੇ ਕਰਾ ਕੇ ਤੇ ਇੱਥੇ ਗੱਠਾਂ ਜਿਹੜੀਆਂ ਆਪਾਂ ਸਟੋਰ ਕਰਨੀਆਂ, ਉਹ ਵੀ ਸ਼ੈੱਡ ਦੇ ਵਿੱਚ ਗੱਠਾਂ ਦਾ ਕੰਮ ਵਧੀਆ ਰਹਿਣਾ। ਇੱਥੇ ਲਾਈ ਜਾਵਾਂਗੇ, ਇੱਥੋਂ ਚੁੱਕਣੀਆਂ ਥੱਲਣੀਆਂ, ਸਾਰਾ ਜਿਹੜਾ ਵਧੀਆ ਰਹਿੰਦਾ ਵਾ। ਪਾਲਕ ਪੂਲਕ ਚੰਗੀ ਆ। ਇੱਧਰ ਆਪਣੇ ਸਬਜ਼ੀ ਡਰੈਗਨ ਫਰੂਟ ਜਿਹੜੇ ਤੁਹਾਨੂੰ ਰੋਜ਼ ਦਿਖਾਈਦੇ ਆ। ਆ ਗਿਆ ਪੁੱਤ ਓਏ। ਪਪੀਤੇ ਵੀ ਤੁਹਾਨੂੰ ਦਿਖਾਈਦੇ ਆ ਜਿਹੜਾ। ਓਏ ਊਂ। ਓਏ ਭੋਲੂ ਓਏ, ਇਹ ਨਿਊ ਜਨਰੇਸ਼ਨ। ਡੱਬੂ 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 ਡੱਬੂ। ਓਏ ਹੋਏ ਓਏ ਹੋਏ ਓਏ ਹੋਏ ਓਏ ਹੋਏ। ਲਓ ਜੀ ਜਵਾਨੋ, ਕਤੂਰੇ ਕਤੂਰੇ ਕਤੂਰੇ, ਜਿਹਨੂੰ ਕਤੂਰੇ ਚਾਹੀਦੇ ਚੁੱਕੋ ਜਿੰਨੇ ਮਰਜ਼ੀ ਕਤੂਰੇ। ਹੂੰ ਇਹ ਕਿੰਨੇ ਸਾਰੇ ਲੈ ਜਾਓ ਸਿਆਣ ਕੇ, ਆ ਜਾਓ। ਆਹ ਡਰਪੋਕਲ ਆ ਓਏ, ਹਾਂ ਵੇਖ ਲਓ ਕਿੱਥੇ ਜਾ ਕੇ। ਹਾਂ ਉੱਥੇ ਸੂਈ ਕੁੱਤੀ ਵੇਖ ਲਾ, ਜਿੱਥੇ ਨੂੰ ਪਤਾ ਮੇਰੇ ਬੱਚਿਆਂ ਨੂੰ ਕਿਸੇ ਨੇ ਨਹੀਂ ਪਹੁੰਚਣਾ, ਇਹਨੂੰ ਕਹਿੰਦੇ ਮਾਂ। ਏ ਵੀ ਨਾ ਕੋਈ ਬਿੱਲੀ ਕੁੱਤਾ ਕੋਈ ਵੀ ਜਿਹੜਾ, ਕਿਉਂਕਿ ਇਹਨੂੰ ਕੰਡੇ ਹੁੰਦੇ ਨਾ ਆਪਣੇ ਨੂੰ ਖਜੂਰ ਨੂੰ। ਉਹ ਤੇ ਘੁਰਨਾ ਬਣਾਇਆ ਉਹਨੇ ਵੀ ਇੱਥੇ ਕੋਈ ਨਾ ਪਹੁੰਚ ਸਕੇ। ਇੱਥੇ ਇਹਨਾਂ ਪਲ ਜਾਣਾ ਜਵਾਨਾਂ ਨੇ ਹੁਣ।
ਇਹ ਕੁੱਤੀ ਨੂੰ ਪਾਉਂਦੇ ਇੱਕ ਵਾਰ ਇੱਕ ਅੱਧੇ ਰੋਟੀ ਰਾਟੀ। ਛਾਲ ਚਲੋ ਉਹਦੇ ਘੁਰਨੇ ਚ ਭਾਜੋ, ਲਓ ਨਜ਼ਾਰੇ ਉੱਥੇ। ਓ ਵਾਹਿਗੁਰੂ। ਸਬਜੀ ਸੁਬਜੀ ਲਵਾ ਕੇ ਸਾਰੀ ਕਰੋ ਕਬਜ਼ਾ ਇਧਰਲੇ ਥਾਂ ਤੇ ਸਾਰੇ ਦੇ ਐ ਬੰਨ ਕੇ ਰੀਝ ਨਾ ਤਸੱਲੀ। ਬਾਕੀ ਗੇੜਾ ਮਾਰ ਲਓ ਚਾਰ ਚਫੇਰੇ, ਕਿਤੇ ਦੂਜਾ ਮਾਰਾ ਕੋਈ ਕਾਟਰ ਕੂਟਰ ਢਿੱਲੀ।
ਚੌਵੀ ਦੀ ਸਰ ਜੀ।
ਮਸ਼ੀਨ ਦਾ ਕੰਮ ਵੀ ਰੈਡੀ। ਸੁਖਮਨ ਭਾਜੀ ਜ਼ਿੰਦਾਬਾਦ। ਇਹ ਮੇਰਾ ਸੁਖਮਨ ਭਾਜੀ। ਬਣਾ ਲਓ ਪੁੱਤ ਡੋਲੇ ਡੂਲੇ। ਹੁਣ ਅੱਜ ਆਪਾਂ ਗੇੜਾ ਮਾਰਨਾ ਹੈ ਝੋਨੇ ਨੂੰ ਸਾਰਾ ਵੇਹਨੇ ਆ। ਇੱਧਰ ਵੀ ਨਾ ਥੋੜੀ ਜਿਹੀ ਫੋਟ ਵੀ ਪੈ ਗਈ ਆ, ਕਿਉਂਕਿ ਯਾਰ ਕੀ ਮੌਸਮ ਹੀ ਹਿਸਾਬ ਦਾ ਰਿਹਾ। ਝੋਨਾ ਵੈਸੇ ਵੱਢਣ ਵਾਲਾ ਤਕਰੀਬਨ ਹੋ ਹੀ ਗਿਆ, ਨਮੀ ਜੀ ਥੋੜੀ ਥੋੜੀ ਤੇ ਨਮੀ ਰਹਿਣੀ ਆ। ਬਾਕੀ ਜਿਹੜੇ ਲੇਟ ਝੋਨੇ ਉਹਨਾਂ ਨੂੰ ਹਲਦੀ ਓਏ ਪਾਲਾ ਮਾੜੀ ਜੀ ਹੈ।
ਹਾਂ, ਮਾੜੀ ਕਿਹੜੀ ਗੱਲ ਹੈ ਹੀ ਗੱਲ।
ਤੇ ਅੱਜ ਸਾਰੇ ਗੇੜਾ ਮਾਰ ਕੇ ਜਾਂਦੇ, ਵੇਖਦੇ ਆ ਵੀ ਕਿੰਨਾ ਕੁ ਆਪਣਾ ਝੋਨਾ ਜਿਹੜਾ ਵਾ ਵੱਢਣ ਵਾਲਾ, ਕਿੱਦਾਂ ਸਿਸਟਮ, ਕਿਉਂਕਿ ਦੁਪਹਿਰੇ ਤੇ ਅੱਜ ਬਹੁਤ ਲੱਗਦਾ ਸੀ, ਜ਼ਿਆਦਾ ਸ਼ਾਮਾਂ ਨੂੰ ਪਤਾ ਲੱਗੂਗਾ। ਝੋਨੇ ਦਾ ਵੈਸੇ ਫਲ ਫੁੱਲ ਤੇ ਚੰਗਾ, ਇਹਨੂੰ ਹਲਦੀ ਰੋਗ ਵੀ ਥੋੜਾ ਜਿਹਾ ਘੱਟ ਵਾ, ਪਰ ਥੋੜਾ ਜਿਹਾ ਯਾਰ ਕੀ ਸਾਡੇ ਕੋਲ ਇੱਕ ਗਲਤੀ ਹੋ ਗਈ, ਥੋੜਾ ਝੋਨਾ ਨਾ ਭਾਰਾ ਹੋ ਗਿਆ। ਝੋਨੇ ਭਾਰੇ ਦੇ ਨਾਲ ਕੀ ਹੁੰਦਾ ਵਾ, ਥੋੜੀਆਂ ਬਿਮਾਰੀਆਂ ਵੱਧ ਆਉਂਦੀਆਂ। ਝੋਨਾ ਹੌਲਾ ਹੋਵੇ, ਇਕੱਲੇ ਦਾਣੇ ਜਿਹੇ ਦਿਖਦੇ ਹੋਣ, ਫੇਰ ਬਹੁਤ ਵਧੀਆ। ਐਰਕੀ ਉੱਲੀ ਰੋਗ ਬਹੁਤ ਜ਼ਿਆਦਾ ਆ, ਉਹ ਹਲਦੀ ਦਾ ਅਟੈਕ ਬਹੁਤ ਜ਼ਿਆਦਾ ਆ। ਬਾਕੀ ਤੇ ਕਿਰਪਾ ਮਾਲਕ ਦੀ। ਹੁਣ ਸਾਰੇ ਗੇੜਾ ਮਾਰ ਕੇ ਤੁਹਾਨੂੰ ਦਿਖਾਉਂਦੇ ਨਾਲੇ ਸਿਸਟਮ ਕਿੱਦਾਂ ਦਾ ਵਾ। ਇਹ ਆਪਣਾ ਝੋਨਾ ਜਿਹੜਾ ਇੱਕ ਦੋ ਦਿਨਾਂ ਨੂੰ ਆਪਾਂ ਵੱਢਣ ਵਾਲਾ ਕਰ ਹੋ ਜਾਣਾ। ਹੁਣ ਮੈਂ ਤੇ ਸੁਖਮਨ ਮੇਰਾ ਪੁੱਤਰ, ਅਸੀਂ ਦੋਵੇਂ ਜਣੇ ਗੇੜਾ ਮਾਰਨ ਆਏ ਸਾਰੇ ਝੋਨੇ ਨੂੰ। ਜੱਟ ਸਾਹਣ ਸੁਖਮਨ ਨੂੰ ਕਰ ਹਾਂ ਸਾਨ ਲੋ, ਇਹ ਮੇਰਾ ਪੁੱਤਰ ਆ ਜਿਹਨੂੰ ਆਪਾਂ ਡਰੋਨ ਨਾਲ ਸਪਰੇਅ ਕੀਤੀ। ਯਾਰ ਸਿਸਟਮ ਕਈ ਵੀਰਾਂ ਦੇ ਵੀ ਅਸਰ ਨਹੀਂ ਕਰਦੀ, ਬਹੁਤ ਵਧੀਆ ਦਵਾਈ ਨੇ ਅਸਰ ਕੀਤਾ ਯਾਰ। ਭਾਵੇਂ ਚਲੋ ਦਵਾਈ ਕਹਿੰਦੇ ਦਸ ਲੀਟਰ ਜਾਂ ਕੁਛ ਵੀ ਆ, ਇਹਨੂੰ ਹਲਦੀ ਸਗੋਂ ਘੱਟ ਪਈ ਆ।
ਵਧੀਆ ਐ, ਪੂਰਾ ਪ੍ਰੋਪਰ ਨਿਸਰਿਆ ਝੋਨਾ, ਕਿਤੇ ਨਹੀਂ ਕੋਈ ਵੀ ਜਿਹੜੀ ਪਹਿਲਾਂ ਲੱਗਦਾ ਸੀ ਨਾ, ਕੋਈ ਬਿਮਾਰੀ ਨਹੀਂ। ਵੇਖੋ, ਤੁਹਾਨੂੰ ਪੱਤਿਆਂ ਤੋਂ ਹੀ ਪਤਾ ਲੱਗ ਜਾਣਾ। ਵਧੀਆ ਰਿਜ਼ਲਟ ਰਿਹਾ, ਜਿਹੜਾ ਡਰ ਸੀ ਉਹ ਸਾਰਾ ਆਪਣਾ ਠੀਕ ਜਾਇਜ਼ ਹੀ ਰਿਹਾ ਕੰਮ, ਐਡੀ ਨਹੀਂ। ਆਹ ਬੰਦਿਆਂ ਨਾਲ ਸਪਰੇਅ ਕੀਤੀ ਆ ਝੋਨੇ ਨੇ, ਬਸ ਥੋੜ੍ਹੇ ਦਿਨ ਲੈਣੇ। ਇੱਕ ਹੁਣ ਬਾਰਿਸ਼ ਦੱਸੀ ਜਾਂਦੇ ਆ, ਬਾਕੀ ਜੋ ਪਰਮਾਤਮਾ ਨੂੰ ਭਾਉਂਦਾ ਹੋਣਾ ਤੇ ਉਹੀ ਹੀ ਆ। ਪਰ ਵਾਹਿਗੁਰੂ ਨੂੰ ਵੀ ਹੁਣ ਵੈਸੇ ਚਾਹੀਦਾ ਯਾਰ ਵੀ ਸਾਰੇ ਜਿਹੜੇ ਕਿਸਾਨ ਵਾ, ਸਾਰਿਆਂ ਨੂੰ ਗੜੇ ਗੁੜੇ ਦੱਸਣ ਡਿਆ, ਪਰਮਾਤਮਾ ਸੁੱਖ ਹੀ ਰੱਖ, ਕੋਈ ਇਹੋ ਜਿਹਾ ਨਾ ਸਿਸਟਮ ਕੋਈ ਬਣੇ ਵੀ। ਬਾਕੀ ਜੋ ਤੈਨੂੰ ਮਨਜ਼ੂਰ ਹੋਣਾ ਤੇ ਵਾਹਿਗੁਰੂ ਉਹੀ ਆ। ਪਰ ਯਾਰ ਵਾਹਿਗੁਰੂ ਹੁਣ ਤੇ ਬੜੀਆਂ ਆਸਾਂ ਹੀ, ਜਿਹੜਾ ਥੋੜ੍ਹਾ ਬੜਾ ਰਹਿ ਗਿਆ ਕਈਆਂ ਵੀਰਾਂ ਦਾ ਤੇ ਵਿਚਾਰਿਆਂ ਦਾ ਅੱਗੇ ਨਹੀਂ ਕੁਛ ਬਚਿਆ। ਹੁਣ ਲੋਕਾਂ।